ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਅਸੀਂ ਬਣਾਵਾਂਗੇ ਆਲੂ ਤੇ ਕਟਰਾਂ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਤੁਸੀਂ ਸੋਚ ਰਹੇ ਹੋਣੇ ਆ ਕਿ ਆਲੂ ਮਟਰ ਦੀ ਸਬਜ਼ੀ ਤਾਂ ਆਪਾਂ ਕਈ ਵਾਰ ਖਾਧੀ ਹੈ, ਪਰ ਇਹ ਕਟਰ ਕੀ ਚੀਜ਼ ਹੁੰਦੇ ਆ? ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਕਟਰ ਕੀ ਚੀਜ਼ ਹੁੰਦੇ ਆ, ਤੇ ਵੀਡੀਓ ਨੂੰ ਤੁਸੀਂ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਤਾਂ ਤੁਸੀਂ ਸਾਰੀ ਦੇਖਦੇ ਹੋ ਤੇ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਤੇਲ ਗਰਮ। ਮੈਂ ਤਿੰਨ ਤੋਂ ਚਾਰ ਚਮਚ ਕੜਾਹੀ ਦੇ ਵਿੱਚ ਤੇਲ ਪਾ ਕੇ ਗਰਮ ਕਰ ਰਹੀ ਹਾਂ। ਮੈਂ ਸਰ੍ਹੋਂ ਦਾ ਤੇਲ ਯੂਜ਼ ਕਰ ਰਹੀ ਹਾਂ। ਮੈਂ ਘਰ ਦੇ ਵਿੱਚ ਜਦੋਂ ਵੀ ਕੋਈ ਸਬਜ਼ੀ ਬਣਾਉਂਦੀ ਹਾਂ ਤਾਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਉਂਦੀ ਹਾਂ। ਅਤੇ ਇਹਨੂੰ ਚੰਗੀ ਤਰ੍ਹਾਂ ਗਰਮ ਕਰਨਾ ਬਹੁਤ ਜ਼ਰੂਰੀ ਹੁੰਦਾ, ਨਹੀਂ ਤਾਂ ਫਿਰ ਇਹਦੀ ਕੱਚੀ ਸਮੈਲ ਅਤੇ ਕੱਚਾ ਸਵਾਦ ਆਉਂਦਾ ਸਬਜ਼ੀ ਦੇ ਵਿੱਚ। ਤੇਲ ਧੂੰਆਂ ਆਉਣ ਤੱਕ ਗਰਮ ਕਰਨਾ ਬਹੁਤ ਜ਼ਰੂਰੀ ਹੁੰਦਾ। ਤੇਲ ਜਿਹੜਾ ਧੂੰਆਂ ਆਉਣ ਤੱਕ ਗਰਮ ਹੋ ਗਿਆ ਤਾਂ ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਜੀਰਾ ਅਤੇ ਦੋ ਚਮਚ ਮੋਟੇ-ਮੋਟੇ ਟੁਕੜਿਆਂ ਦੇ ਵਿੱਚ ਕੱਟ ਕੀਤਾ ਹੋਇਆ ਲਸਣ ਪਾ ਦੇਣਾ। ਲਸਣ ਨੂੰ ਆਪਾਂ ਹਲਕਾ ਜਿਹਾ ਫਰਾਈ ਕਰਨਾ, ਜਦੋਂ ਤੱਕ ਇਹਦਾ ਕਲਰ ਜਿਹੜਾ ਗੋਲਡਨ ਬਰਾਊਨ ਨਹੀਂ ਹੋ ਜਾਂਦਾ ਉਦੋਂ ਤੱਕ। ਜ਼ਿਆਦਾ ਇਹਨੂੰ ਕਾਲਾ ਨਹੀਂ ਕਰਨਾ, ਬਸ ਹਲਕਾ ਜਿਹਾ ਫਰਾਈ ਕਰਨਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਮਿਰਚਾਂ ਨੂੰ ਇਸ ਤਰੀਕੇ ਦੇ ਨਾਲ ਜਦੋਂ ਆਪਾਂ ਫਰਾਈ ਕਰਨਾ ਤੜਕੇ ਦੇ ਵਿੱਚ ਤਾਂ ਬਹੁਤ ਹੀ ਵਧੀਆ ਸਵਾਦ ਆਉਂਦਾ ਸਬਜ਼ੀ ਦੇ ਵਿੱਚ ਮਿਰਚਾਂ ਦਾ। ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ। ਮੈਂ ਛੇ ਸੱਤ ਆਲੂ ਲਏ ਸੀ, ਪਤਲੇ ਪਤਲੇ ਟੁਕੜਿਆਂ ਦੇ ਵਿੱਚ ਇਹਨਾਂ ਨੂੰ ਮੈਂ ਕੱਟ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਨਮਕ। ਮੈਂ ਨਮਕ ਪਾਇਆ ਅੱਧਾ ਕੁ ਚਮਚ, ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ, ਇੱਕ ਚੌਥਾਈ ਚਮਚ ਪਾਵਾਂਗੇ ਗਰਮ ਮਸਾਲਾ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ। ਬਸ ਇੰਨੇ ਹੀ ਮਸਾਲੇ ਆਪਾਂ ਇਹਦੇ ਵਿੱਚ ਪਾਣੇ। ਮੈਂ ਇਹਦੇ ਵਿੱਚ ਪਿਆਜ਼ ਨਹੀਂ ਪਾਇਆ, ਤੁਸੀਂ ਚਾਹੋ ਤਾਂ ਪਾ ਸਕਦੇ ਹੋ। ਹੁਣ ਆਪਾਂ ਇਹ ਸਾਰੇ ਮਸਾਲੇ ਆਲੂਆਂ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਕੇ ਇਹਨਾਂ ਨੂੰ ਆਪਾਂ ਤਿੰਨ ਚਾਰ ਮਿੰਟ ਲਈ ਪੱਕਣ ਦੇਣਾ। ਤੇ ਉਦੋਂ ਤੱਕ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਟਰ ਜਿਹੜੇ ਕੀ ਚੀਜ਼ ਹੁੰਦੇ ਆ ਤੇ ਇਹਨਾਂ ਨੂੰ ਕਿੱਦਾਂ ਛਿੱਲ ਕੇ ਤਿਆਰ ਕਰੀਦਾ। ਕਟਰ ਜਿਹੜੇ ਹੁੰਦੇ ਆ ਇਹ ਮਟਰਾਂ ਦੇ ਛਿਲਕੇ ਹੁੰਦੇ ਆ। ਮਟਰ ਤਾਂ ਆਪਾਂ ਅਕਸਰ ਯੂਜ਼ ਕਰਨੇ ਆ, ਸਬਜ਼ੀਆਂ ਦੇ ਵਿੱਚ ਬਣਾਉਂਦੇ ਆ, ਚੌਲ ਵਗੈਰਾ ਬਣਾਉਂਦੇ ਆ ਮਟਰਾਂ ਦੇ ਨਾਲ, ਪਰ ਜਿਹੜੇ ਛਿਲਕੇ ਆ ਨਾ ਇਹ ਆਪਾਂ ਸੁੱਟ ਦਿੰਦੇ ਆ। ਇਹ ਜਿਹੜੇ ਛਿਲਕੇ ਆ ਨਾ ਇਹ ਸਬਜ਼ੀ ਬਣਾਉਣ ਦੇ ਲਈ ਇੱਕਦਮ ਤਾਜ਼ੇ ਅਤੇ ਫਰੈਸ਼ ਹੋਣੇ ਚਾਹੀਦੇ ਆ, ਤਾਂ ਹੀ ਸਬਜ਼ੀ ਜਿਹੜੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਜੇਕਰ ਖਰਾਬ ਛਿਲਕੇ ਹੋਣਗੇ ਤਾਂ ਉਹਦੀ ਸਬਜ਼ੀ ਬਿਲਕੁਲ ਵੀ ਵਧੀਆ ਨਹੀਂ ਬਣੇਗੀ। ਅਤੇ ਕੋਸ਼ਿਸ਼ ਕਰਿਓ ਇੱਕਦਮ ਤਾਜ਼ੇ ਫਰੈਸ਼ ਹਰੇ ਮਟਰ ਦੇ ਜਿਹੜੇ ਛਿਲਕੇ ਆ ਉਹ ਲੈਣੇ ਆ ਤੁਸੀਂ। ਹਰੇ ਮਟਰ ਦੇ ਛਿਲਕੇ ਜਿਹੜੇ ਮੈਂ ਇੱਕ ਕਿੱਲੋ ਲਏ ਸੀ ਅਤੇ ਜਿਹਦੇ ਵਿੱਚੋਂ ਅੱਧਾ ਕੁ ਕਿੱਲੋ ਛਿਲਕੇ ਜਿਹੜੇ ਠੀਕ ਨਿਕਲ ਗਏ ਅਤੇ ਬਾਕੀ ਦੇ ਖਰਾਬ ਨਿਕਲੇ ਸੀ ਉਹ ਮੈਂ ਸੁੱਟ ਦਿੱਤੇ। ਅਤੇ ਜਿਹੜੇ ਠੀਕ ਨਿਕਲੇ ਉਹਨਾਂ ਨੂੰ ਮੈਂ ਕੁਝ ਇਸ ਤਰ੍ਹਾਂ ਦੇ ਨਾਲ ਛਿੱਲ ਕੇ ਜਿਹੜਾ ਤਿਆਰ ਕੀਤਾ ਹੈ। ਇਹਨੂੰ ਆਪਾਂ ਉੱਤੋਂ ਦੀ ਤੋੜ ਕੇ ਨੀਚੇ ਨੂੰ ਆਪਾਂ ਖਿੱਚ ਕੇ ਲਿਆਉਣਾ। ਇਹਦੇ ਅੰਦਰ ਜਿਹੜਾ ਪੇਪਰ ਜਿਹਾ ਲੱਗਿਆ ਹੁੰਦਾ ਇਹ ਕੱਢਣਾ ਬਹੁਤ ਜ਼ਰੂਰੀ ਹੁੰਦਾ। ਜੇਕਰ ਇਹ ਪੇਪਰ ਆਪਾਂ ਇਹਦੇ ਵਿੱਚ ਲੱਗਿਆ ਰਹਿਣ ਦੇਵਾਂਗੇ ਤਾਂ ਸਬਜ਼ੀ ਨਾ ਤਾਂ ਖਾਣ ਦੇ ਵਿੱਚ ਸਵਾਦ ਬਣੇਗੀ ਔਰ ਇਹ ਜਿਹੜੇ ਛਿਲਕਾ ਇਹ ਗਲੇ ਦੇ ਵਿੱਚ ਲੱਗੇਗਾ। ਉਹ ਸਾਈਡਾਂ 'ਤੇ ਜਿਹੜੇ ਰੇਸ਼ੇ ਜਿਹੇ ਲੱਗੇ ਹੁੰਦੇ ਆ ਨਾ ਇਹ ਵੀ ਕੱਢਣੇ ਬਹੁਤ ਜ਼ਰੂਰੀ ਆ। ਇਹ ਸਾਰੇ ਛਿਲਕੇ ਜਿਹੜੇ ਮੈਂ ਇਸੇ ਤਰੀਕੇ ਦੇ ਨਾਲ ਛਿੱਲ ਕੇ ਜਿਹੜੇ ਆ ਤਿਆਰ ਕੀਤੇ ਹੋਏ ਆ। ਬਹੁਤ ਆਸਾਨੀ ਦੇ ਨਾਲ ਇਹ ਜਿਹੜਾ ਅੰਦਰੋਂ ਪੇਪਰ ਹੈ ਨਾ ਇਹ ਨਿਕਲ ਜਾਂਦਾ। ਤੁਸੀਂ ਇੱਕ ਵਾਰ ਕੱਢ ਕੇ ਦੇਖਿਓ, ਬਹੁਤ ਵਧੀਆ ਤਰੀਕੇ ਦੇ ਨਾਲ ਨਿਕਲ ਜਾਂਦਾ ਇਹ ਪੇਪਰ। ਕੁਛ ਇਸ ਤਰ੍ਹਾਂ ਦੇ ਨਾਲ ਇਹਨੂੰ ਸੈਂਟਰ ਦੇ ਵਿੱਚੋਂ ਤੋੜ ਲੈਣਾ ਜਿਹੜਾ ਥੋੜ੍ਹਾ ਜਿਹਾ ਰਹਿ ਗਿਆ। ਅਤੇ ਮੇਰੀ ਮੰਮੀ ਇਹਨੂੰ ਕਟਰ ਕਹਿੰਦੀ ਹੈ, ਇਸ ਕਾਰਨ ਮੈਂ ਵੀ ਇਹਨੂੰ ਕਟਰ ਕਹਿੰਦੀ ਹਾਂ। ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ, ਤੁਹਾਡੇ ਉੱਥੇ ਇਹਨਾਂ ਨੂੰ ਕੀ ਕਿਹਾ ਜਾਂਦਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਸਾਰੇ ਛਿਲਕੇ ਇਸੇ ਤਰੀਕੇ ਦੇ ਨਾਲ ਮੈਂ ਤਿਆਰ ਕੀਤੇ ਹੋਏ ਆ ਅਤੇ ਇਹਨਾਂ ਨੂੰ ਮੈਂ ਧੋ ਲਿਆ ਹੋਇਆ। ਇੱਧਰ ਜਿਹੜੇ ਆਲੂ ਹੈ ਤਿੰਨ ਚਾਰ ਮਿੰਟ ਹੋ ਗਏ ਆ ਪੱਕਦੇ ਹੋਏ, ਹਲਕੇ ਜਿਹੇ ਬਰਾਊਨ ਹੋ ਗਏ ਆਲੂ। ਹੁਣ ਆਪਾਂ ਜਿਹੜੇ ਛਿਲਕੇ ਤਿਆਰ ਕੀਤੇ ਇਹਦੇ ਵਿੱਚ ਪਾ ਦੇਣੇ ਆ। ਇਹ ਛਿਲਕੇ ਪਾ ਕੇ ਆਪਾਂ ਚੰਗੀ ਤਰ੍ਹਾਂ ਦੇ ਨਾਲ ਆਲੂਆਂ ਦੇ ਨਾਲ ਮਿਕਸ ਕਰਨੇ ਆ।
ਛਿਲਕੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ, ਸਬਜ਼ੀ ਬਹੁਤ ਹੀ ਟੇਸਟੀ ਲੱਗਦੀ ਹੈ ਖਾਣ ਦੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਫਿਰ ਇਹਨੂੰ ਆਪਾਂ ਢੱਕ ਦੇਵਾਂਗੇ ਅੱਠ ਤੋਂ ਨੌ ਮਿੰਟ ਲਈ। ਬਸ ਇਸ ਤੋਂ ਵੱਧ ਨਹੀਂ ਢੱਕਣੇ ਤੇ ਵਿੱਚ ਵਿੱਚ ਆਪਾਂ ਇਹਨੂੰ ਤਿੰਨ ਚਾਰ ਮਿੰਟ ਬਾਰ ਜਿਹੜਾ ਹਿਲਾ ਡੁਲਾ ਦੇਣਾ ਤਾਂ ਕਿ ਸਬਜ਼ੀ ਜਿਹੜੀ ਹੈ ਤਲੇ ਦੇ ਨਾਲ ਚਿਪਕੇ ਨਾ। ਬਾਰਾਂ ਤੇਰਾਂ ਮਿੰਟ ਲੱਗਦੇ ਆ ਸਬਜ਼ੀ ਬਣਨ ਦੇ ਵਿੱਚ, ਬਹੁਤ ਹੀ ਜਲਦੀ ਇਹ ਸਬਜ਼ੀ ਜਿਹੜੀ ਹੈ ਬਣ ਜਾਂਦੀ ਹੈ। ਮੇਨ ਪੁਆਇੰਟ ਇਹਦੇ ਵਿੱਚ ਆਲੂ ਪੱਕਣ ਦਾ ਹੁੰਦਾ, ਆਲੂ ਪੱਕ ਗਏ ਤੇ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਅੱਠ ਨੌ ਮਿੰਟ ਲਈ। ਮੈਂ ਅੱਠ ਮਿੰਟ ਇਹਨੂੰ ਢੱਕਿਆ ਤੇ ਅੱਠ ਮਿੰਟ ਬਾਅਦ ਜਿਹੜੀ ਸਬਜ਼ੀ ਹੈ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਵਿੱਚ ਮੈਂ ਇਹਨੂੰ ਤਿੰਨ ਚਾਰ ਵਾਰ ਹਿਲਾ ਡੁਲਾ ਦਿੱਤਾ ਸੀ ਤੇ ਸਬਜ਼ੀ ਦੇਖੋ ਕਿੰਨਾ ਵਧੀਆ ਇਹਦਾ ਕਲਰ ਆਇਆ। ਮੈਂ ਤੁਹਾਨੂੰ ਆਲੂ ਕੱਟ ਕੇ ਦਿਖਾਉਂਦੀ ਹਾਂ। ਬਸ ਆਲੂ ਜਿਹੜੇ ਇਹ ਪੱਕੇ ਹੋਣੇ ਚਾਹੀਦੇ ਆ। ਇਹ ਦੇਖੋ ਬਹੁਤ ਵਧੀਆ ਤਰੀਕੇ ਨਾਲ ਆਲੂ ਜਿਹੜੇ ਕੱਟ ਰਹੇ ਆ। ਤੇ ਬਸ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ ਤੇ ਹਰਾ ਧਨੀਆ ਪਾ ਕੇ ਮਿਕਸ ਕਰਾਂਗੇ। ਚੰਗੀ ਤਰ੍ਹਾਂ ਦੇ ਨਾਲ ਹਰਾ ਧਨੀਆ ਪਾ ਕੇ ਆਪਾਂ ਸਬਜ਼ੀ ਦੇ ਵਿੱਚ ਮਿਕਸ ਕਰ ਦੇਣਾ। ਇਹਨੂੰ ਤੁਸੀਂ ਰੋਟੀ ਦੇ ਨਾਲ, ਪੂਰੀ ਦੇ ਨਾਲ, ਪਰੌਂਠੇ ਦੇ ਨਾਲ ਖਾਇਓ, ਬਹੁਤ ਹੀ ਸਵਾਦ ਇਹ ਸਬਜ਼ੀ ਜਿਹੜੀ ਇਹ ਲੱਗਦੀ ਹੈ ਖਾਣ ਦੇ ਵਿੱਚ। ਸਾਡੇ ਘਰ ਇਹ ਜਿਹੜੀ ਸਬਜ਼ੀ ਹੈ ਇਹਨੂੰ ਚੋਪੜੀ ਹੋਈ ਰੋਟੀ ਦੇ ਨਾਲ ਖਾਧਾ ਜਾਂਦਾ ਹੈ। ਸਾਡੇ ਘਰ ਬਹੁਤ ਪਸੰਦ ਕਰਦੇ ਆ ਚੋਪੜੀ ਹੋਈ ਰੋਟੀ ਦੇ ਨਾਲ ਇਹ ਸਬਜ਼ੀ। ਤੁਸੀਂ ਇਹ ਸਬਜ਼ੀ ਕਿੱਦਾਂ ਖਾਣਾ ਚਾਹੋਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਗਰਮਾ ਗਰਮ ਸਬਜ਼ੀ ਜਿਹੜੀ ਸਰਵ ਕਰ ਲੈਂਦੇ ਹਾਂ। ਸਬਜ਼ੀ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ, ਸਬਜ਼ੀ ਦਾ ਟੈਕਸਚਰ ਦੇਖੋ ਕਿੰਨਾ ਵਧੀਆ ਆਇਆ। ਇੱਕ ਵਾਰ ਤੁਸੀਂ ਮੇਰੇ ਕਹਿਣ 'ਤੇ ਇਹ ਸਬਜ਼ੀ ਬਣਾ ਕੇ ਜ਼ਰੂਰ ਦੇਖਿਓ, ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਸਬਜ਼ੀ ਜਿਹੜੀ ਕਿੱਦਾਂ ਦੀ ਬਣੀ ਸੀ, ਇਹ ਕਟਰਾਂ ਦੀ ਸਬਜ਼ੀ। ਤੇ ਜੇਕਰ ਮੇਰੀ ਇਹ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਡਿਲੀਸ਼ੀਅਸ ਜਿਹੀ ਰੈਸਪੀ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।